ਰਾਜ ਵਿੱਚ ਇਕੱਠੇ ਹੋਣ ਲੱਗੇ। ਜਦੋਂ ਅਕਬਰ ਨੇ ਕਿਸਾਨਾਂ ਤੋਂ ਉਹਨਾਂ ਦੀ ਜਿਹੜੀ ਫਸਲ ਹੁੰਦੀ ਸੀ ਉਸ ਟਾਈਮ ਦੀ, ਉਹਦੇ ਵਿੱਚੋਂ ਹਿੱਸਾ ਲੈਣ ਲੱਗੇ ਜਦੋਂ, ਤਾਂ ਉੱਥੋਂ ਦੇ ਲੋਕ ਇਕੱਠੇ ਹੋਣ ਲੱਗੇ। ਇਕੱਠੇ ਹੋ ਕੇ ਜਿਹੜੇ ਦੁੱਲਾ ਭੱਟੀ ਸੀ, ਉਹਦੇ ਦਾਦਾ ਤੇ ਉਹਦਾ ਬਾਪੂ, ਉਹ ਤੋਂ ਉਸ ਸਮੇਂ ਉਹਨਾਂ ਨੇ ਉਹਨਾਂ ਦੀ ਪ੍ਰਧਾਨਗੀ ਕੀਤੀ। ਉਹਨਾਂ ਨੇ ਉਹਨਾਂ ਦਾ ਵਿਰੋਧ ਕੀਤਾ, ਲੋਕਾਂ ਨੂੰ ਇਕੱਠੇ ਕੀਤਾ। ਜਦੋਂ ਲੋਕਾਂ ਨੂੰ ਇਕੱਠੇ ਕੀਤਾ ਤਾਂ ਅਕਬਰ ਨੂੰ ਜਾ ਕੇ ਦੱਸਿਆ, ਫੌਜ ਨੇ ਵੀ ਜਾ ਕੇ ਵੀ ਜਿਹੜੇ ਇੰਡੀਆ ਵਾਲੇ ਨੇ, ਉਹ ਇੱਥੇ ਆਪਾਂ ਨੂੰ ਉਹਨੇ ਇਕੱਠ ਕਰ ਰੱਖਿਆ ਵੀ ਆਪਾਂ ਨੂੰ ਉਹ ਜਿਹੜਾ ਹਿੱਸਾ ਉਹ ਨਹੀਂ ਦਿੰਦੇ। ਤਾਂ ਉਸ ਟਾਈਮ ਦੇ ਵਿੱਚ ਉਸ ਪਿੰਡ ਦਾ ਤਹਿਸ ਨਹਿਸ ਕੀਤਾ ਗਿਆ ਤੇ ਜਿਹੜਾ ਦੁੱਲੇ ਭੱਟੀ ਦਾ ਬਾਬਾ ਤੇ ਬਾਪੂ ਦੀ, ਉਹਨੂੰ ਫਾਂਸੀ ਦੇ ਕੇ ਉਹਨਾਂ ਦੇ ਖੱਲਾਂ 'ਚ ਤੂੜੀ ਭਰਾ ਕੇ ਸ਼ਾਹੀ ਮਹਿਲਾਂ ਦੇ ਵਿੱਚ ਟੰਗਤਾ ਵੀ ਤਾਂ ਕਿ ਮੁੜ ਕੇ ਕੋਈ ਕਿਸਾਨ ਇਹ ਹਿੰਮਤ ਨਾ ਕਰੇ ਵੀ ਰਾਜੇ ਦੀ ਗੱਲ ਮੋੜ ਦੇ ਵੀ ਜਿਹੜਾ ਕੋਈ ਇਮਾਨਦਾਰ ਨਾ ਦੇਵੇ। ਉਸ ਸਮੇਂ ਲੋਕਾਂ 'ਚ ਹਾਹਾਕਾਰ ਮਚੀ। ਇਸ ਤੋਂ ਬਾਅਦ ਦੁੱਲਾ ਭੱਟੀ ਹੋਇਆ। ਦੁੱਲੇ ਨੇ ਜਦੋਂ ਪਤਾ ਲੱਗਿਆ ਵੀ ਮੇਰੇ ਬਾਬਾ ਤੇ ਦਾਦੇ ਨੂੰ ਇਹਨਾਂ ਨੇ ਦੇ ਖੱਲਾਂ ਜਿਹੜੀਆਂ ਉੱਥੇ ਸ਼ਾਹੀ ਮਹਿਲ ਟੰਗ ਰੱਖੀਆਂ ਨੇ, ਤਾਂ ਉਹਨੇ ਇਕੱਤਰਤਾ ਕੀਤੀ। ਇਕੱਤਰਤਾ ਕਰਕੇ ਉਹਨੇ ਜਿਹੜਾ ਸ਼ਾਹੂਕਾਰਾਂ ਤੋਂ ਮਾਲ ਖੋਹ ਕੇ ਗਰੀਬਾਂ 'ਚ ਵੰਡਣਾ ਸ਼ੁਰੂ ਕੀਤਾ, ਤਾਂ ਇਲਾਕੇ 'ਚ ਮਸ਼ਹੂਰ ਹੋ ਗਿਆ। ਪਰ ਉਹਨੂੰ ਹਰਾਉਣ ਵਾਸਤੇ ਉਹ ਆਪਣੇ ਹੀ ਤੇ ਜਦੋਂ ਵੀ ਆਪਣੇ ਪੰਜਾਬ ਦੀ ਆਦਤ ਹੈ ਵੀ ਜਦੋਂ ਵੀ ਕੋਈ ਹਾਰਦਾ ਹੈ ਤਾਂ ਉਹ ਆਪੇ ਹਰਾਉਂਦੇ ਨੇ, ਚਾਹੇ ਕਿਸੇ ਨੂੰ ਫਾਂਸੀ ਹੋਈ ਹੋਵੇ, ਚਾਹੇ ਕਿਸੇ ਕੋਈ ਮੋਰਚਾ ਹਾਰਿਆ ਹੋਵੇ, ਤਾਂ ਉਹਦੇ ਵਿੱਚ ਆਪਣੇ ਹੀ ਆਉਂਦੇ ਹਰਾਉਂਦੇ ਆਏ ਨੇ। ਜਿਵੇਂ ਭਗਤ ਸਿੰਘ ਦੀ ਲਾ ਲਈਏ ਕਿ ਭਗਤ ਸਿੰਘ ਨੂੰ ਫਾਂਸੀ ਦਿਵਾਉਣ ਵਾਲੇ ਵੀ ਆਪਣੇ ਤੇ। ਜੇ ਆਪਾਂ ਬੰਦੇ ਸਿੰਘ ਬਹਾਦਰ ਦੀ ਗੱਲ ਕਰੀਏ ਤਾਂ ਬੰਦੇ ਸਿੰਘ ਬਹਾਦਰ ਨੇ ਵੱਡੀ ਕੁਰਬਾਨੀ ਕੀਤੀ, ਤਾਂ ਉਹਨੂੰ ਹਰਾਉਣ ਵਾਸਤੇ, ਉਹਨੂੰ ਗ੍ਰਿਫਤਾਰ ਕਰਨ ਵਾਸਤੇ ਵੀ ਆਪਣੇ ਤੇ, ਕਿਉਂਕਿ ਜਦੋਂ ਬੰਦਾ ਸਿੰਘ ਬਹਾਦਰ ਨੇ ਲਾਹੌਰ ਤੇ ਹਮਲਾ ਕੀਤਾ ਤਾਂ ਜਿਹੜੇ ਉਸ ਟਾਈਮ ਦੇ ਵਿੱਚ ਕੁਝ ਤੱਤ ਖਾਲਸੇ ਵਾਲੇ ਉਸ ਟਾਈਮ ਦੇ ਵਿੱਚ ਤਨਖਾਹ ਲੈਂਦੇ ਤੇ, ਤਾਂ ਲੜਨ ਵਾਸਤੇ ਉਹਨਾਂ ਨੂੰ ਮੂਹਰੇ ਕਰਤਾ, ਤਾਂ ਬਾਬੇ ਬੰਦੇ ਸਿੰਘ ਨੂੰ ਵੀ ਪਿੱਛੇ ਮੁੜਨਾ ਪਿਆ। ਤਾਂ ਹੀ ਉਹਨੂੰ ਮੁਗਲਾਂ ਦੀ ਕੈਦ ਦੇ ਵਿੱਚ ਜਾਣਾ ਪਿਆ। ਇਸ ਲਈ ਆਪਣਾ ਇਤਿਹਾਸ ਹੈ ਇਹ ਵੀ ਜਿਹੜਾ ਕੋਈ ਲੜਦਾ ਹੈ ਤਾਂ ਆਪਣੀ ਹਰਾਉਣ ਵਾਲੇ ਹੁੰਦੇ ਨੇ। ਜਿਵੇਂ ਮਹਾਰਾਜਾ ਰਣਜੀਤ ਸਿੰਘ ਅੰਗਰੇਜ਼ਾਂ ਨਾਲ ਜਦੋਂ ਲੜੇ ਨੇ ਉਹਦੀ ਫੌਜ, ਤਾਂ ਆਪਣੀ ਫੌਜ ਆਪਣੇ ਬੰਦਿਆਂ ਨੇ ਉਹਦੇ ਵਿੱਚ ਸਰੋਂ ਫੂਕ ਫੂਕ ਕੇ ਦੇਣੀ ਸ਼ੁਰੂ ਕਰ ਦਿੱਤੀ, ਜਿੱਥੇ ਆਪਾਂ ਅੰਗਰੇਜ਼ਾਂ ਤੋਂ ਹਾਰ ਖਾਧੀ। ਇਹੀ ਇਤਿਹਾਸ ਹੈ। ਇਹੀ ਹੁਣ ਜਥੇਬੰਦੀਆਂ ਦਾ ਵੀ ਇਹੀ ਹੈ ਵੀ ਆਪਾਂ ਨੂੰ ਵੀ ਇੰਨਾ ਚੌਕਸ ਹੋ ਕੇ ਰਹਿਣਾ ਪਊਗਾ ਵੀ ਕਿਤੇ ਆਪਣੇ ਬੰਦੇ ਆਪਾਂ ਨੂੰ ਹਰਾਉਣਾ ਨਾ ਆਉਣ, ਕਿਉਂਕਿ ਕੋਈ ਵੀ ਜਦੋਂ ਜਥੇਬੰਦੀ ਟੁੱਟਦੀ ਹੈ, ਉਹਨੂੰ ਉਸ ਨੂੰ ਆਪਣੇ ਪੰਜਾਬ ਦੀ ਨੂੰ ਉਹਨੂੰ ਦਿੱਲੀ ਜਾਂ ਕੋਈ ਹੋਰ ਤਾਂ ਹਰਾ ਨਹੀਂ ਸਕਿਆ, ਆਪ ਹੀ ਹਰਾਉਣ ਵਾਲੇ ਆਏ ਨੇ। ਜਿਵੇਂ ਅਸਾਮ ਦੇ ਵਿੱਚ ਲਾ ਲਈਏ, ਅਸਾਮ ਦੇ ਵਿੱਚ ਲੋਕ ਚਾਹ ਦਾ ਕੰਮ ਕਰਦੇ ਤੇ ਚਾਹ ਜੇ ਕੋਈ ਕਿਸਾਨ ਜਾਂਦਾ ਸੀ, ਜਿਵੇਂ ਕੋਈ ਟਰੱਕ ਵਾਲਾ ਆ ਗਿਆ ਜਾਂ ਕੋਈ ਹੋਰ ਪਾ ਕੇ ਜਿੰਨੀ ਮਰਜ਼ੀ ਚਾਹ ਲਿਆਉਂਦਾ, ਜਾਂ ਫੌਜੀ ਪਾ ਕੇ ਉਹਦੇ ਨੂੰ ਫੌਜ ਵਾਲੇ ਹੋਵੇ ਤਾਂ ਚਾਹ ਲਿਆਵੇ। ਪਰ ਹੁਣ ਜਦੋਂ ਦਾ ਅੰਬਾਨੀ ਅਡਾਨੀ ਦਾ ਉੱਥੇ ਕਬਜ਼ਾ ਹੋਇਆ, ਇੱਕ ਵੀ ਕਿਲੋ ਚਾਹ ਲਿਆ ਕੇ ਖਾਵੇ ਕੋਈ, ਕਿਉਂਕਿ ਜਿਹੜੀ ਚਾਹ ਰੇਟ ਉੱਥੇ ਮਿਲਦੀ ਹੈ, ਉਹੀ ਰੇਟ ਉੱਥੇ ਉਰੇ ਮਿਲਦੀ ਹੈ, ਕਿਉਂਕਿ ਉਹਨਾਂ ਨੇ ਰੇਟ ਲਿਖ ਕੇ ਜਿਵੇਂ ਪਾਣੀ ਦੀ ਬੋਤਲ 20 ਰੁਪਏ ਦੀ ਮਿਲਦੀ ਹੈ, ਜਿੱਥੋਂ ਮਰਜ਼ੀ ਲੈ ਲਓ, ਉਹੀ ਕੰਮ ਚਾਹ ਦਾ ਕਰਕੇ ਹੈ। ਹੁਣ ਜਿਵੇਂ ਜੰਮੂ ਕਸ਼ਮੀਰ ਦੇ ਵਿੱਚ ਸੇਬਾਂ ਦੇ ਉੱਤੇ ਵੀ ਉਹਨਾਂ ਨੇ ਅੰਬਾਨੀ ਅਡਾਨੀ ਨੇ ਕਬਜ਼ਾ ਕਰਨ ਦੀ ਤਿਆਰੀ ਕਰ ਰੱਖੀ ਹੈ, ਉਹ ਵੀ ਹੈ ਮੰਦਾ ਹੋ ਗਿਆ, ਅੱਜ ਤਾਂ ਮੰਦੀ ਹੋਇਆ। ਇਹ ਥੋੜੇ ਜਿਹੇ ਅਗਲੇ ਸਾਲਾਂ ਦੇ ਵਿੱਚ ਪੂਰਨ ਕਬਜ਼ਾ ਕਰਨਗੇ ਜੇ ਉਹ ਨਾ ਲੜੇ। ਜਿਵੇਂ ਆਪਾਂ ਕਹਿੰਦੇ ਵੀ ਆਪਣੀ ਫਸਲ ਤੇ ਕਿਵੇਂ ਕਬਜ਼ਾ ਕਰਨਗੇ, ਅਸੀਂ ਹੌਲੀ ਹੌਲੀ ਆਪਣੀ ਫਸਲ ਤੇ ਵੀ ਕਬਜ਼ਾ ਕਰਨ ਨੂੰ ਫਿਰਦੇ ਨੇ। ਮੈਂ ਇੰਨਾ ਕਹਿੰਦਾ ਕਿ ਮੈਂ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।